ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਸਾਡੇ ਮਨ 'ਚ ਜਾਂ ਤਾਂ ਜੋ ਲੰਘ ਗਿਆ ਭੂਤਕਾਲ ਦਾ ਯਾਦਾਂ ਚੱਲਦੀਆਂ ਹਨ, ਜਾਂ ਭਵਿੱਖ ਦੀ ਚਿੰਤਾ ਹੁੰਦੀ ਹੈ, ਕੱਲ੍ਹ ਕੀ ਹੋਏਗਾ। ਪਰ ਅੱਜ ਨੂੰ ਸੰਭਾਲਣਾ ਸੀ, ਅੱਜ ਸਭ ਕੁਝ ਠੀਕ ਹੈ, ਵਧੀਆ ਹੈ। ਵਰਤਮਾਨ ਨੂੰ ਸੰਭਾਲਾਂਗੇ, ਭਵਿੱਖ ਸੋਹਣਾ ਬਣ ਕੇ ਆਏਗਾ। ਸੋ ਸਮਾਂ ਕਹਿੰਦਾ, ਮੈਂ ਕਿਸੇ ਨੂੰ ਨਹੀਂ ਬਖਸ਼ਦਾ, ਮੈਂ ਆਪਣੀ ਚਾਲ ਚੱਲਦਾ ਹਾਂ। ਅੱਛਾ, ਮੈਂ ਭਗਤ, ਸੂਰਵੀਰ, ਸੰਤ, ਮਹਾਂਪੁਰਸ਼, ਔਲੀਆ, ਅਵਤਾਰ, ਮੀਆਂ, ਪੰਡਤ, ਸ਼ੇਖ, ਸਿੱਧ, ਕਿਸੇ ਨੂੰ ਨਹੀਂ ਮੈਂ ਬਖਸ਼ਦਾ। ਮੈਂ ਚੱਲਣਾ ਜਾਣਦਾ ਹਾਂ। ਅੱਛਾ ਜੀ, ਕੀ ਕਰੀਏ, ਕਿਉਂ ਕਰਨਾ ਹੈ, ਕਿਵੇਂ ਕਰਨਾ ਹੈ? ਜੋ ਬਾਹਰ ਹੈ ਉਹ ਭੀਤਰ ਹੈ। ਅੱਛਾ, ਜੋ ਬਾਹਰ ਹੈ ਉਹ ਅੰਦਰ ਹੈ। ਅੱਛਾ, ਜੋਗੀ ਬਣਨਾ ਪਏਗਾ, ਫਿਰ ਜੁੜਨਾ ਪਏਗਾ, ਫਿਰ ਧਿਆਨ ਲਾਣਾ ਪਏਗਾ, ਫਿਰ ਗੱਲ ਬਣੇਗੀ। ਰਜੋ, ਤਮੋ, ਸਤੋ, ਅੱਗੇ ਹੈ ਵਿਰਲਿਆਂ ਦਾ ਰਸਤਾ, ਯੂ ਟਰਨ। ਸੋ ਸੜਕ ਉਹੀ ਹੈ, ਪਿਛਾਂਹ ਨਹੀਂ ਆਉਣਾ। ਪਿਛਾਂਹ ਕਿਵੇਂ ਆ ਜਾਵਾਂਗੇ? ਜੇ ਜਵਾਨੀ ਹੈ, ਹੁਣ ਬਚਪਨ 'ਚ ਕਿਵੇਂ ਆ ਜਾਵਾਂਗੇ? ਫਿਰ ਬੁੱਢਾ ਹੋ ਗਿਆ, ਹੁਣ ਜਵਾਨ ਕਿਵੇਂ ਬਣੇਗਾ? ਪਾਣੀ ਵੀ ਕਈ ਕੋਹ ਤੇ ਦਿਸਦਾ ਹੈ। ਫਿਰ ਕਾਲ ਸਿਰ ਤੇ ਹੈ, ਸੋ ਖਾਣਾ ਬੰਦ ਹੋ ਗਿਆ। ਫਿਰ ਹੁਣ ਰੁਖਸਤ ਹੋ ਜਾਣਾ ਹੈ, ਚਲੇ ਜਾਣਾ ਹੈ। ਜੋ ਫਲ ਹੈ ਬਾਹਰ ਸੀ, ਛਕਿਆ, ਅੰਦਰ ਚਲਿਆ ਗਿਆ ਨਾ। ਸੋ ਫਿਰ ਹੱਡੀ ਮਾਸ ਵਿੱਚ ਤਾਕਤ ਬਣੀ, ਫਿਰ ਅਸੀਂ ਚਲਾਣਾ ਕਰ ਗਏ।
ਫਿਰ ਰੁੱਖ ਬਣ ਗਿਆ, ਫਿਰ ਮਿੱਟੀ 'ਚ ਮਿੱਟੀ ਹੋ ਗਏ। ਪੰਜਾਂ ਤੱਤਾਂ ਦਾ ਵੱਡਾ ਖੇਲ ਹੈ। ਅਗਨੀ ਸਾਰੇ ਸੰਸਾਰ ਨੂੰ ਚਲਾ ਰਹੀ ਹੈ, ਅੱਗ ਭੋਜਨ ਬਣਾ ਰਹੀ ਹੈ। ਇਹ 84-85 ਲੱਖ ਜੂਨ ਨੂੰ ਵਧਾ ਰਹੀ ਹੈ, ਦੌੜਾ ਰਹੀ ਹੈ। ਸੋ ਪਾਣੀ ਸਾਰਿਆਂ ਦਾ ਪਿਤਾ ਹੈ, ਜੋ ਹਰਿਆ ਭਰਿਆ ਕਰਦਾ ਹੈ। ਇਹ ਹਵਾ ਪਵਨ ਗੁਰੂ ਹੈ। ਉਹ ਵਿਦੇਸ਼ ਗੱਲ ਹੋ ਜਾਂਦੀ ਨਾ, ਹਵਾ ਕਰਕੇ ਹੁੰਦੀ ਹੈ। ਸਾਰੀ ਧਰਤੀ 'ਚ, ਹਵਾ 'ਚ ਸ਼ਕਤੀਆਂ ਹਨ। ਧਰਤੀ 'ਚ ਵੀ ਸਾਰੀਆਂ ਸ਼ਕਤੀਆਂ ਹਨ। ਬੀਜ ਰੂਪ ਪਰਮੇਸ਼ਰ ਨੇ ਦਿੱਤਾ ਹੈ, ਬੀਜ ਥੋੜ੍ਹੀ ਜਿਹੀ ਤਾਕਤ ਹੈ। ਦਾਲ ਬਣਿਆ ਬੀਜ ਨਹੀਂ ਉੱਗਣਾ, ਸੜਿਆ ਹੋਇਆ ਬੀਜ ਨਹੀਂ, ਬੇਮੌਸਮਾ ਬੀਜ ਨਹੀਂ, ਪੂਰਾ ਪ੍ਰਫੁੱਲਤ ਨਹੀਂ ਹੋਣਾ। ਜੇ ਤੂੰ ਕੱਪੜੇ ਰੰਗਾਣ ਤੋਂ ਹੀ ਡਰਦਾ ਹੈ, ਮਨ ਕਿਵੇਂ ਰੰਗ ਲੇਗਾ? ਤੂੰ ਸੰਸਾਰ ਤੋਂ ਡਰਦਾ ਹੈ। ਠੀਕ ਹੈ ਪਿਆਰਿਆ, ਪਹਿਲੋਂ ਜੋ ਬਾਹਰ ਹੈ, ਇਹ ਭੀਤਰ ਆ ਜਾਏਗਾ, ਅੰਦਰ ਆ ਜਾਏਗਾ। ਇਹ ਸਮਝਣਾ ਪਏਗਾ, ਇਹ ਤੁਰੀਆ ਅਵਸਥਾ, ਇਹ ਚੌਥੇ ਪਦ ਦਾ ਗਿਆਨ ਹੈ, ਵਿਰਲੇ ਨੂੰ ਸਮਝ ਆਏਗਾ। ਇੱਕ ਜ਼ਿੰਦਗੀ ਇੱਕ ਖੇਲ ਹੈ। ਅਸੀਂ ਜਿੱਤਣਾ ਚਾਹੁੰਦੇ ਹਾਂ। ਅੱਛਾ, ਨਹੀਂ ਬਾਜੀ ਜਿੱਤੀ ਜਾਣੀ ਸਰਦਾਰ ਜੀ। ਜੇ ਤੂੰ ਜਿੱਤਣ ਲਈ ਖੇਲ ਖੇਡ ਰਿਹਾ ਹੈ, ਨਹੀਂ। ਕਹਿੰਦੇ ਮੇਰਾ ਮਨ ਖੱਟਾ ਹੋ ਗਿਆ, ਮੈਂ ਤਾਂ ਕਹਿੰਦਾ ਸੀ, ਆਹ ਵੀ ਮੇਰੀਆਂ ਵੋਟਾਂ ਸੀ, ਆਹ ਵੀ ਸਨ ਪੱਕੀਆਂ ਵੋਟਾਂ, ਹੈਂ, ਮੇਰੀਆਂ ਤਾਂ ਵੋਟਾਂ ਹੀ ਬਹੁਤ ਘੱਟ ਨਿਕਲੀਆਂ। ਲੋਕ ਧੋਖੇਬਾਜ਼, ਲੋਕ ਬੇਈਮਾਨ। ਨਹੀਂ, ਜਦੋਂ ਇੱਕ ਪਿਆਰੇ ਨੂੰ ਦੇਖਦਾ, ਇਹ ਖੇਲ ਜਿਹੜਾ ਖੇਲਦਾ ਹੈ, ਇਹਦੀ ਹਮੇਸ਼ਾ ਜਿੱਤ ਹੁੰਦੀ ਹੈ। ਕੀ ਕਾਰਨ ਹੈ? ਅੱਛਾ, ਇਹ ਮਨ 'ਚ ਗੱਲ ਆ ਗਈ, ਮੈਂ ਇਹਦੇ ਤੋਂ ਬਲਵਾਨ ਹਾਂ। ਕਈ ਵਾਰ ਨਿਰਧਨ, ਕਮਜ਼ੋਰ ਵੀ ਇਹ ਹਮੇਸ਼ਾ ਬਾਜੀ ਜਿੱਤਦਾ ਹੈ। ਰਾਜ ਹੈ ਕੋਈ। ਜੋ ਜਿੱਤਣ ਵਾਲੇ ਹਨ, ਉਹਨਾਂ ਦਾ ਕੰਮ ਕਰਨ ਦਾ ਢੰਗ ਅੱਡ ਹੈ। ਸੋ ਅਸੀਂ ਕੰਮ ਲਈ ਜਿੱਤਣ ਲਈ ਕੰਮ ਕਰਦੇ ਹਾਂ, ਨਹੀਂ। ਸੋ ਇੱਥੇ ਹੀ ਮਾਰ ਖਾ ਗਏ। ਖੇਲ ਖੇਲਣਾ ਸੀ, ਹਾਰ ਜਿੱਤ ਬਣੀ ਹੈ। ਜੇ ਤੂੰ ਮੈਦਾਨ 'ਚ ਖੇਡੇਗਾ, ਹਾਰ ਜਿੱਤ ਬਣੀ ਹੈ। ਚੌਕੇ ਛੱਕੇ ਲਾ, ਮਿਹਨਤ ਕਰ, ਤੂੰ ਖੇਲਣ ਲਈ ਤਿਆਰ ਹੋ, ਫਿਰ ਬਾਜ਼ੀਆਂ ਜਿੱਤੇਗਾ। ਤੂੰ ਜਿੱਤ ਲਈ ਭੱਜਦਾ ਹੈ, ਮੈਨੂੰ ਜਿੱਤ ਪ੍ਰਾਪਤ ਹੋਏ ਹਮੇਸ਼ਾ। ਤੂੰ 1000 ਤੋਂ ਪਿੱਛੇ ਹੈ, ਨਹੀਂ, ਗਿੰਨੀ ਬੁੱਕ 'ਚ ਨਾਂ ਲਿਖਾਣਾ ਚਾਹੁੰਦਾ ਹੈ, 999 ਦੀਆਂ ਲਾਸ਼ਾਂ ਦੇ ਉੱਪਰੋਂ ਦੀ ਲੰਘੇਗਾ। ਠੀਕ ਹੈ, ਜੀਣ ਦਾ ਸਾਰਿਆਂ ਨੂੰ ਅਧਿਕਾਰ ਹੈ, ਜੀਓ ਔਰ ਜੀਨੇ ਦਿਓ। ਮਨ ਸਾਧੇ ਸਿੱਧ ਹੋਏ, ਇਹ ਵਿਰਲੇ ਹਨ। ਇੱਕ ਬਾਹਰ ਦਾ ਗਣਿਤ ਹੈ, ਹਿਸਾਬ ਕਿਤਾਬ ਹੈ, ਇੱਕ ਅੰਦਰ ਦਾ ਗਣਿਤ ਹੈ। ਅੱਛਾ ਜੀ, ਸੂਖਮ ਬਾਹਰ ਨੇ ਅੰਦਰ ਨਾਲ ਜੁੜ ਜਾਣਾ ਹੈ। ਜਿਵੇਂ 10 ਦੀ ਖੋਜ ਹੈ, ਪਤਨੀ, ਬੱਚੇ, ਘਰ, ਗਾੜੀ, ਬੰਗਲਾ, ਤੰਦਰੁਸਤੀ, ਸਭ ਕੁਛ ਅੰਦਰ ਹੈ ਭੰਡਾਰੇ। ਅੰਦਰ ਇੱਕ ਸੂਖਮ ਸਰੀਰ ਹੈ। ਇਹ ਮਨ ਨੇ ਜੋ ਸਰੂਪ ਸੀ, ਇਹ ਨਿਜ ਘਰ ਆਉਣਾ ਸੀ, ਬਾਹਰੋਂ ਘਰ ਨੂੰ ਆਉਣਾ ਸੀ। ਮਨ ਸਾਡਾ ਬਾਹਰ ਨੂੰ ਭੱਜਦਾ ਹੈ। ਠੀਕ ਹੈ, ਜਦੋਂ ਵਿਸਰਾਮ ਚ ਆਏਗਾ, ਸੋ ਜੇ ਤੇ ਕੰਮ ਕਰ ਰਿਹਾ ਹੈ ਤੂੰ ਜਿੱਤ ਲਈ ਨਹੀਂ, ਨਹੀਂ ਜਿੱਤ ਹੋਣੀ। ਸੋ ਮਨ 'ਚ ਸਾਡੇ ਲੋਭ ਹੈ, ਲਾਲਚ ਹੈ, ਕਾਮ ਹੈ, ਨਹੀਂ ਬਾਜੀ ਜਿੱਤੀ ਜਾਣੀ। ਭਾਈ ਸਾਹਿਬ ਜੀ, ਸਾਰੀ ਆ ਵੀਡੀਓ ਮੇਰੇ ਵਾਸਤੇ ਹਨ। ਮੈਂ ਬੰਦਾ ਬਣ ਗਿਆ, ਦੁਨੀਆ ਬਣ ਗਈ, ਸਾਰੀ ਸਿੱਖਿਆ ਮੇਰੇ ਵਾਸਤੇ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਸੋ ਇਹ ਜੋ ਕਹਿੰਦੇ ਹੀਰਾ ਜਨਮ ਸੀ, ਕੌਡੀਆਂ ਦੇ ਬਦਲੇ ਜਾ ਰਿਹਾ। ਦਿਨ ਆਂਦੇ ਖਾ ਪੀ ਕੇ ਲੰਘਾਤਾ, ਰਾਤ ਸੌਂ ਕੇ ਲੰਘਾਤੀ। ਠੀਕ ਹੈ ਭਾਈ ਸਾਹਿਬ ਜੀ, ਅਸੀਂ ਉਮਰਾਂ ਗਿਣਦੇ ਹਾਂ, ਜੋ ਅੱਖਾਂ ਨਾਲ ਵੇਖ ਰਹੇ ਹਾਂ, ਸਭ ਕੁਝ ਘਟੰਤ ਹੈ ਪਿਆਰੇ।
ਅੱਛਾ, ਹਮੇਸ਼ਾ ਤੂੰ ਪੁੱਠੀ ਗੱਲ ਕਰਦਾ ਹੈ, ਉਲਟੀ ਗੱਲ ਕਰਦਾ ਹੈ। ਅੱਛਾ, ਧਿਆਨ ਨਾਲ ਸੁਣ ਪਿਆਰੇ, ਆਪਣੇ ਆਪ ਨੂੰ ਮੈਂ ਬੋਲ ਰਿਹਾ, ਮੇਰੇ ਕੰਨ ਸਰਵਣ ਕਰਨਗੇ। ਠੀਕ ਹੈ, ਜੇ ਨੈਗੇਟਿਵ ਗੱਲ ਹੈ, ਕੰਨਾਂ ਤੱਕ ਰਹਿਣ ਦਿਓ। ਧੁਰ ਤੋਂ ਧੁਨ, ਧੁਨੀ ਤੋਂ ਧੁਨ ਵੱਜਣੀ ਸੀ, ਦਿਲ ਤੱਕ ਜਾਣੀ ਸੀ। ਦਿਲ ਕੰਡਕਟਰ ਹੈ, ਸੋ ਉੱਪਰ ਮਨ ਡਰਾਈਵਰ ਹੈ। ਅੱਛਾ, ਜਦੋਂ ਚੋਟ ਵੱਜੇਗੀ, ਆਵਾਜ਼ ਆਏਗੀ। ਜੋ ਸੂਖਮ ਖੇਲ ਹੈ, ਜੋ ਆਨੰਦ ਵਾਲਾ, ਵਿਕਾਸ ਵਾਲਾ, ਉਹ ਵੀ ਧੁਨ ਵੱਜਦੀ ਹੈ, ਉਹ ਆਪਣੇ ਆਪ ਵੱਜਦੀ ਹੈ। ਸੋ ਪਹਾੜਾਂ ਤੋਂ ਪਾਣੀ ਗਿਰਿਆ ਪੱਥਰਾਂ ਤੇ, ਪੱਥਰ ਚਟਾਨ ਆਕੜ ਕੇ ਖੜ੍ਹ ਗਏ ਅੱਗੇ। ਨਹੀਂ ਪਿਆਰੇ, ਤੂੰ ਰੇਤ ਬਣ ਜਾਏਗਾ। ਇਹ ਪਾਣੀ ਦੀ ਬੂੰਦ ਠੀਕ ਹੈ, ਜੇ ਸਮੁੰਦਰ 'ਚ ਚਲੀ ਗਈ, ਸਮੁੰਦਰ ਦਾ ਰੂਪ ਹੋ ਗਈ। ਅੱਛਾ, ਇਹ ਕੁਛ ਵੀ ਨਹੀਂ ਖਤਮ ਹੁੰਦਾ, ਗੋਲ ਚੱਕਰ 'ਚ ਚੱਲ ਰਿਹਾ ਹੈ। ਇਹ ਦਾਦਾ ਨਾਨਾ ਜਾ ਰਿਹਾ, ਦੋਹਤਰਾ ਪੋਤਰਾ ਆ ਰਿਹਾ ਹੈ। ਇਹ ਖੇਲ ਹੈ ਪਰਮੇਸ਼ਰ ਦਾ। ਸੋ ਤੂੰ ਜਿੱਤ ਲਈ ਨਾ ਖੇਲ, ਤੂੰ ਖੇਲ ਖੇਲਣ ਲਈ ਖੇਡ, ਜੀਵਨ ਜੀ, ਆਨੰਦ ਲੈ, ਫਿਰ ਪਿਆਰੇ ਰਸ ਆਏਗਾ। ਫਿਰ ਤੇਰੀ ਅੰਦਰੋਂ ਤੈਨੂੰ ਹਾਰ ਜਿੱਤ ਦਾ ਛੱਡ ਕੇ, ਦੇਖੀਂ ਨਾ ਖਿਡਾਰੀ ਇੱਕ ਇੱਕ ਮਿੰਟ ਸਕਿੰਟ ਦਾ ਆਨੰਦ ਲੈਂਦੇ ਹਨ, ਹਾਰ ਜਿੱਤ ਵੱਲ ਨਹੀਂ ਖਿਆਲ ਕਰਦੇ। ਜਦੋਂ ਉੱਪਰ ਮਨ ਤੇ ਬੋਝ ਪੈ ਗਿਆ, ਨਹੀਂ, ਇਹਨੂੰ ਰਿਲੈਕਸ ਰੱਖਣਾ ਸੀ, ਇਹ ਡਰਾਈਵਰ ਸੀ। ਠੀਕ ਹੈ, ਸਰੀਰ ਦਾ ਦੁੱਖ ਚੱਲੇਗਾ, ਸਰੀਰ ਦਾ ਕਸ਼ਟ ਚੱਲੇਗਾ, ਉੱਪਰ ਮਨ ਦਾ ਨਹੀਂ। ਸੋ ਇਹਦੇ 'ਚ ਹੀ ਹਨ ਖਜ਼ਾਨੇ, ਇਹ ਡਰਾਈਵਰ ਹੈ। ਦਿਲ ਨੇ ਸੀਟੀ ਵਜਾਣੀ ਹੈ, ਕੰਨਾਂ ਨੇ ਸਰਵਣ ਕਰਨਾ ਹੈ, ਵਾਪਸ ਦਿਲ ਤੱਕ ਫਿਰ ਭੇਜਣਾ ਪਏਗਾ। ਦਿਲਾਂ ਦੀ ਹਾਕ ਦਿਲ ਜਾਣਨਗੇ। ਆਂਹਦੇ ਰਾਤ ਸੌਂ ਕੇ ਲੰਘਾਤੀ, ਦਿਨ ਖਾ ਪੀ ਕੇ ਲੰਘਾਤਾ। ਠੀਕ ਹੈ ਪਿਆਰੇ, ਕੈਲਕੂਲੇਸ਼ਨ ਕਰ ਲੈ। ਜਿਵੇਂ ਮੇਰੀ ਦਾਸ ਦੀ 52 ਸਾਲ ਉਮਰ ਹੈ, 5 ਸਾਲ, ਇਹ 52 ਸਾਲ ਚੋਂ ਅੱਧਾ ਤੇ ਸੌਂ ਕੇ ਗਵਾਤਾ, 26 ਸਾਲ ਤੇ ਗਏ ਨਾ, 26 ਸਾਲ ਰਹਿ ਗਏ। ਅੱਛਾ, ਫਿਰ 5 ਸਾਲ ਬਚਪਨ ਚ ਲੰਘ ਗਏ, 5 ਸਾਲ ਤੱਕ ਕੋਈ ਇੰਨਾ ਗਿਆਨ ਨਹੀਂ ਹੁੰਦਾ। ਅੱਛਾ, ਕਿੰਨੇ 21 ਰਹਿ ਗਏ, 21 ਚੋਂ ਫਿਰ ਪੜ੍ਹਾਈ 'ਚ ਠੀਕ ਹੈ, 5 ਸਾਲ ਪੜ੍ਹਾਈ ਚ ਲਾ ਲਓ, 10 ਸਾਲ ਹੈ, 11 ਸਾਲ ਰਹਿ ਗਏ। ਫਿਰ 5-7 ਸਾਲ ਬੱਚੇ ਪੈਦਾ ਕਰਨ ਚ, ਵਿਆਹ ਸ਼ਾਦੀ ਚ, ਅੱਛਾ, 6 ਸਾਲ ਰਹਿ ਗਏ। ਬਸ ਐਂ ਕਦੀ ਉਹਦੇ ਭੋਗ ਤੇ ਗਏ, ਉਹਦੇ ਭੋਗ ਤੇ ਗਏ, ਅੱਛਾ, ਐ ਜਨਮ ਖਤਮ ਹੁੰਦਾ ਹੈ। ਸਮਾਂ ਬਹੁਤ ਬਲਵਾਨ ਹੈ, ਅਕਾਲ 'ਚ ਜੁੜਨਾ ਹੈ। ਜਦੋਂ ਸੂਖਮ ਸਰੀਰ ਨੂੰ ਸਮਝ ਲਾਂਗੇ, ਉਹਦੀ ਤਾਕਤ ਨੂੰ, ਜਦੋਂ ਜਿੱਤਣ ਦੀ ਬਾਜ਼ੀ ਛੱਡ ਕੇ ਖੇਲ ਖੇਲਣ 'ਚ ਆਨੰਦ ਆਏਗਾ। ਜੋ ਵੀ ਕਿਰਤ ਕਰਨੀ ਹੈ, ਕਾਰੋਬਾਰ ਕਰਨਾ ਹੈ, ਬਿਜ਼ਨਸ ਕਰਨਾ ਹੈ, ਉਹ ਧਿਆਨ ਨਾਲ ਕਰਨਾ ਪਏਗਾ। ਧਿਆਨ ਨਾਲ ਸਬਜ਼ੀ ਬਣਾਈ ਹੋਈ, ਧਿਆਨ ਨਾਲ ਕੋਈ ਵੀ ਕੰਮ ਕੀਤਾ, ਉਹਦੇ 'ਚ ਆਨੰਦ ਆਏਗਾ। ਪਿਆਰੇ, ਕਰਕੇ ਦੇਖ ਲੈ, ਦਾਸ ਦੀ ਖੋਜ ਹੈ। ਇਹ ਅੰਦਰੋਂ ਖੋਜਣਾ ਪਏਗਾ, ਹਰ ਰੋਜ਼ ਖੋਜਣਾ ਪਏਗਾ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਸੋ ਇਹ ਜਿੱਤਣ ਵਾਲੇ ਕੋਈ ਵੱਖਰਾ ਕੰਮ ਨਹੀਂ ਕਰਦੇ। ਸੋ ਇਹ ਕਈ ਵਾਰ ਕੋਈ ਰੋਗੀ ਹੁੰਦਾ ਹੈ, ਬਿਮਾਰ ਹੁੰਦਾ ਹੈ, ਉਹ ਵੀ ਆਵਾਜ਼ ਮਾਰਦਾ, "ਪਾਣੀ ਦਿਓ ਜੀ।" ਜਦੋਂ 15-20 ਆਵਾਜ਼ਾਂ ਮਾਰਦਾ, ਅਸੀਂ ਸੁਣ ਹੀ ਲੈਂਦੇ ਹਾਂ, ਚੱਲ ਦੇ ਦਿਓ ਪਾਣੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸ਼ਬਦ ਰੂਪ ਸਾਨੂੰ ਆਵਾਜ਼ਾਂ ਮਾਰਦੇ ਹਨ, "ਆਜੋ, ਆਜੋ।" ਤਨ ਦੀ ਖੁਰਾਕ ਹੋਰ ਹੈ, ਮਨ ਦੀ ਖੁਰਾਕ ਹੋਰ ਹੈ। ਸੋ ਅਸੀਂ ਇੱਕ ਵੀ ਨਹੀਂ ਸੁਣਦੇ। ਜਿਵੇਂ ਬਾਂਸ ਵਜਾਈਏ ਫੂਕ, ਉਹ ਕੰਮ ਹੈ ਸਾਡਾ। ਭਗਤ ਕਬੀਰ ਜੀ ਤਾਂ ਕਹਿੰਦੇ, ਅਸੀਂ ਬਾਂਸ ਹੀ ਹਾਂ, ਬਾਂਸਰੀ ਹਾਂ। ਸੋ ਉਹਦਾ ਖੇਲ ਹੈ, ਆਪ ਹੀ ਹੈ ਉਹ ਸੁਰ ਚ ਲਿਆਉਣ ਵਾਲਾ। ਇਹ ਬਿਰਲੇ ਨੂੰ ਖੇਲ ਸਮਝ ਆਏਗਾ ਪਿਆਰੇ। ਸੋ ਦੁਖੀ ਬੰਦੇ ਦੀ ਅਸੀਂ ਕਈ ਵਾਰ ਆਵਾਜ਼ ਸੁਣਦੇ ਹਾਂ, ਗੁਰੂ ਦੀ ਆਵਾਜ਼ ਨਹੀਂ। ਸੋ ਜੋ ਨਿਸ਼ਾਨ ਸਾਹਿਬ ਦਾ ਫਰਲਾ ਹੈ, ਆਵਾਜ਼ਾਂ ਮਾਰ ਰਿਹਾ, ਆਜੋ, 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 ਤਨ ਦੀ ਖੁਰਾਕ, ਮਨ ਦੀ ਖੁਰਾਕ, ਗੁਰੂ ਘਰ ਜੁਗਤ ਭੁਗਤ ਮੁਕਤ ਸਭ ਕੁਛ ਗੁਰੂ ਕੋਲ ਹੈ ਜੀ। ਗੁਰੂ ਦੀ ਰੇਂਜ ਸਾਰੇ ਸੰਸਾਰ 'ਚ ਹੈ, ਪਰਮੇਸ਼ਰ ਦੀ ਰੇਂਜ ਸਾਰੇ ਸੰਸਾਰ ਹੈ। ਇਹ ਖੁਦਾ ਨੂੰ, ਅੱਲਾ ਨੂੰ, ਰਾਮ ਨੂੰ ਜੋ ਰਮਿਆ ਹੋਇਆ ਹੈ, ਕਣ ਕਣ 'ਚ ਹੈ, ਪੱਤੇ ਪੱਤੇ 'ਚ ਹੈ, ਇਹ ਬੁਝਾਰਤ ਬੁੱਝਣੀ ਪਏਗੀ, ਸਮਝਣਾ ਪਏਗਾ। ਫੇਰ ਤੂੰ ਪਰੇਸ਼ਾਨ ਨਾ ਹੋਏਗਾ ਜੀ। ਖੋਜ ਕਰਨੀ ਪਏਗੀ, ਹਰ ਰੋਜ਼ ਕਰਨੀ ਪਏਗੀ। ਜਿੱਥੇ ਲਿੱਦ ਹੈ, ਉੱਥੇ ਘੋੜੇ ਹਨ, ਜਿੱਥੇ ਧੂੰਆਂ ਹੈ, ਉੱਥੇ ਅੱਗ ਹੈ, ਜਿੱਥੇ ਬੱਚੇ ਹਨ, ਉੱਥੇ ਬੱਚਿਆਂ ਦਾ ਮਾਤਾ ਪਿਤਾ ਹੈ, ਘਰ ਹੈ, ਸਭ ਕੁਝ ਹੈ। ਠੀਕ ਹੈ, ਵਿਗਿਆਨ ਨੇ, ਸਾਇੰਸ ਨੇ ਬਾਹਰੋਂ ਵੱਡਾ ਕਰਤਾ, ਅੰਦਰ ਨੂੰ ਵੱਡਾ ਕਰਨਾ ਸੀ। ਅੰਦਰ ਜਦੋਂ ਡਰ ਆ ਗਿਆ, ਸਾਰੇ ਖਜ਼ਾਨੇ ਹੱਥੋਂ ਗਿਰ ਜਾਣੇ ਹਨ। ਸਰੀਰ ਨੂੰ ਤਗੜਾ ਕਰਨਾ ਪਏਗਾ, ਅੰਦਰ ਨੂੰ ਤਗੜਾ ਕਰਨਾ ਪਏਗਾ। ਸੋ ਬਾਹਰੋਂ ਡਰ ਆਉਣਾ ਹੈ, ਬਾਹਰੋਂ ਲੋਕ ਡਰਾਣਗੇ, ਹਰ ਟਾਈਮ ਖਤਰਾ ਹੀ ਹੈ, ਡਰ ਹੀ ਹੈ। ਸੋ ਸਰੀਰ ਨੂੰ ਤਗੜਾ ਕਰਨਾ ਪਏਗਾ। ਇਹ ਸ਼ਬਦ ਗੁਰਬਾਣੀ ਬਹੁਤ ਤਾਕਤ ਰੱਖਦੀ ਹੈ। ਬੰਦਾ ਆਈ ਤੇ ਆ ਜੇ, ਬਹੁਤ ਕੁਝ ਕਰ ਸਕਦਾ ਹੈ। ਤੱਤੀਆਂ ਤਵੀਆਂ ਤੇ ਦੇਖ ਲਓ, ਪ੍ਰੈਕਟੀਕਲ ਕਰਕੇ ਦਿਖਾਤਾ ਨਾ, ਬੰਦ ਬੰਦ ਕਟਵਾਏ ਗਏ, ਨੀਹਾਂ 'ਚ ਖੜੇ। ਸੋ ਫਿਰ ਇਹ ਲਾਲ ਰੰਗ ਨਹੀਂ ਲੱਥਣਾ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡਭਾਗਾ, ਮੈਲਾ ਕਦੇ ਨਾ ਹੋਵੀ ਨਾ ਲਾਗੇ ਦਾਗਾ। ਸੱਚ ਦੀ ਸਵਾਰੀ ਕਰਨੀ ਪਏਗੀ, ਸੱਚ ਖਸਮ ਹੈ, ਫਿਰ ਸਦਾ ਜੈ ਜੈਕਾਰ ਹੋਏਗੀ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ, ਸੰਗਤ ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਮਨ ਸਾਧੇ ਸਿੱਧ ਹੋਏ, ਸਿੱਧੀਆਂ ਰਿੱਧੀਆਂ ਸਿੱਧੀਆਂ ਆ ਜਾਣਗੀਆਂ ਜਦੋਂ ਮਨ ਨੂੰ ਸਾਧੇਗਾ। ਸਭ ਤੋਂ ਔਖਾ ਕੰਮ ਹੈ ਮਨ ਨੂੰ ਕਾਬੂ ਕਰਨਾ ਜੀ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਅੰਦਰ ਹੀ ਹੈ ਸੂਖਮ ਸਰੀਰ ਜੀ। ਬਹੁਤ ਤਾਕਤਾਂ ਹਨ ਅੰਦਰ, ਸਾਰੇ ਭੰਡਾਰੇ ਹਨ। ਜੋ ਬ੍ਰਹਮੰਡ 'ਚ ਹੈ, ਉਹ ਪਿੰਡੇ 'ਚ ਹੈ। ਬ੍ਰਾਹਮਣ ਬਣਨਾ ਪਏਗਾ ਜੋ ਬ੍ਰਹਮ ਦੀ ਵਿਚਾਰ ਕਰੇਗਾ। ਪੰਡਤ ਬਣਨਾ ਪਏਗਾ ਜੋ ਪੰਡਾ ਬੁੱਧੀ ਗਿਆਨ ਰੱਖੇਗਾ ਜੀ। ਜਾਪ ਕਰਨਾ, ਜਪ ਕਰਨਾ, ਗਿਆਨ ਲੈਣਾ। ਅੱਗੇ ਹੈ ਚੌਥੇ ਪਦ ਦਾ ਗਿਆਨ, ਧਿਆਨ 'ਚ ਹੈ ਸਭ ਕੁਛ। ਤੂੰ ਖੇਲ ਖੇਲ, ਹਾਰ ਜਿੱਤ ਨੂੰ ਛੱਡ ਕੇ ਆਨੰਦ ਲੈ, ਤੇਰੀ ਸਦੀ ਜੈ ਜੈਕਾਰ ਹੋਏਗੀ। ਪ੍ਰੈਕਟੀਕਲ ਕਰਕੇ ਵੇਖ ਲੈ, ਹੱਥ ਤੇ ਸਰੋਂ ਜਮਾ ਕੇ ਵੇਖ ਲੈ ਜੀ।